ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗਾਗਰ ਕੁੰਡ, ਤਖਤ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨੰਦੇੜ। ਤੇ ਇਸ ਗਾਗਰ ਕੁੰਡ ਵਿੱਚੋਂ ਜੋ ਹੈ ਗੁਰੂ ਸਾਹਿਬਾਨ ਵਾਸਤੇ ਜੋ ਇਸ਼ਨਾਨ ਵਾਸਤੇ ਸਵੇਰੇ ਗਾਗਰ ਭਰ ਕੇ ਇੱਥੋਂ ਦੀ ਲੈ ਕੇ ਜਾਂਦੇ ਨੇ ਤੜਕੇ ਅੰਮ੍ਰਿਤ ਵੇਲੇ ਦੋ ਵਜੇ। ਤੇ ਤੁਸੀਂ ਇਸ ਗਾਗਰ ਕੁੰਡ ਦੇ ਦਰਸ਼ਨ ਕਰ ਰਹੇ ਹੋ ਬਾਹਰ ਤੋਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ, ਇਹ ਹੈ ਜੀ ਹਰਗੁਣ ਬੈਂਗਲਸ, ਮਿਨੀ ਸ਼ਾਪਿੰਗ ਮਾਲ ਦੇ ਨਾਂ ਤੋਂ ਵੀ ਇਹ ਜਾਣਿਆ ਜਾਂਦਾ। ਤੇ ਇੱਥੋਂ ਤੁਸੀਂ ਜੋ ਘਰ ਵਾਸਤੇ ਯਾਦਗਿਰੀਆਂ, ਕੜੇ ਹੋ ਗਏ, ਬੈਂਗਲਸ ਹੋ ਗਏ, ਬੱਚਿਆਂ ਦੇ ਟੋਇਜ਼ ਵਗੈਰਾ ਤੁਸੀਂ ਇੱਥੋਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਕਾਫੀ ਵੈਰਾਈਟੀ ਇਹਨਾਂ ਕੋਲ ਵਧੀਆ ਤੇ ਅਸੀਂ ਵੀ ਇਹਨਾਂ ਤੋਂ ਹੀ ਚੀਜ਼ਾਂ ਪਰਚੇਸ ਕੀਤੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ deep wahra ਤੇ ਨਾਲ ਮੇਰੇ ਛੋਟਾ ਵੀਰ ਅਮਨਦੀਪ ਸਿੰਘ, ਤੇ ਅਸੀਂ ਜਾ ਰਹੇ ਹਾਂ ਜੀ ਡੈਮ ਦਾ ਵਿਊ ਦੇਖਣ। ਤੇ ਰਸਤੇ ਵਿੱਚ ਗੁਰੂ ਘਰ ਵੀ ਆਏਗਾ ਤੇ ਉੱਥੇ ਵੀ ਨਮਸਤਕ ਹੋਵਾਂਗੇ, ਮੱਥਾ ਟੇਕਾਂਗੇ। ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਨਾਲ। ਤੇ ਹੁਣ ਅਸੀਂ ਆਪਣੀ ਯਾਤਰਾ ਲਈ ਨਿਕਲੇ ਹਾਂ ਡੈਮ ਵੱਲ। ਲੋ ਜੀ, ਦੇਖੋ ਤੁਸੀਂ ਡੈਮ ਵੱਲੋਂ ਗੋਦਾਵਰੀ ਨਦੀ ਦਾ ਵਿਊ, ਤੇ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਹੈ ਜੋ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਏਗਾ। ਤੇ ਉਹ ਨੀਚੇ ਤੁਸੀਂ ਦੇਖ ਸਕਦੇ ਹੋ ਜੀ ਕਿਸ਼ਤੀ ਹੈ ਗੋਲ ਲੋਹੇ ਦੀ, ਤੇ ਉਹਦੇ ਵਿੱਚ ਆਪਾਂ ਜੇ ਤੁਸੀਂ ਜਾਣਾ ਚਾਹੋ ਡੈਮ ਦੀ ਸੈਰ ਵੀ ਕਰ ਸਕਦੇ ਹੋ ਗੋਦਾਵਰੀ ਨਦੀ ਦੀ, ਪਰ ਵਿਦਆਊਟ ਸੇਫਟੀ ਜੈਕਟ ਹੈ ਕਿਸੇ, ਤੇ ਇਸ ਕਰਕੇ ਅਸੀਂ ਇਸ ਚੀਜ਼ ਨੂੰ ਸਕਿਪ ਕਰਾਂਗੇ ਹਾਲੇ। ਲਓ ਜੀ, ਵਿਊ ਚੈੱਕ ਕਰੋ ਸਾਰਾ।
ਲੋ ਜੀ, ਗੋਦਾਵਰੀ ਨਦੀ ਦੇ ਕਿਨਾਰੇ ਇਹ ਮੰਦਿਰ ਬਣਿਆ ਹੋਇਆ ਜੀ ਤੇ ਇਹ ਮੰਦਿਰ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜੀ। ਇਹ ਮੰਦਿਰ ਜੋ ਹੈ ਗੋਦਾਵਰੀ ਨਦੀ ਦੇ ਕੰਢੇ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਦਸ਼ਮੇਸ਼ ਦਰਬਾਰ ਸਾਹਿਬ ਜੀ ਤੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਹੈ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਅੰਦਰ, ਨਮਸਤਕ ਹੁੰਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ। ਗੁਰਦੁਆਰਾ ਸ਼੍ਰੀ ਦਸ਼ਮੇਸ਼ ਦਰਬਾਰ ਸਾਹਿਬ ਜੀ ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। khalsa, ਵਾਹਿਗੁਰੂ ਜੀ ਕੀ ਫਤਿਹ। ਜੀ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਹਜ਼ੂਰ ਸਾਹਿਬ ਨਮਸਤਕ ਹੋ ਕੇ ਆਏ ਹਾਂ ਅੱਜ ਫੇਰ, ਤੇ ਅੱਜ ਸਾਡੀ ਵਾਪਸੀ ਹੈ। ਤੇ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਅਸੀਂ ਹੁਣ ਅੰਦਰ ਮੱਥਾ ਟੇਕਿਆ ਤੇ ਹੁਣ ਅਸੀਂ ਵਾਪਸ ਆਪਣਾ ਜਾ ਰਹੇ ਹਾਂ। ਤੇ ਅੱਗੇ ਦਾ ਸਫ਼ਰ ਜੋ ਹੈ ਤੁਹਾਨੂੰ ਫਿਰ ਆਪਾਂ ਨਾਲ ਲੈ ਕੇ ਚੱਲਾਂਗੇ ਵਾਪਸੀ ਤੇ। ਤੇ ਆਜੋ ਮਿਲਦੇ ਹਾਂ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਅਸੀਂ ਰੂਮ ਦੇ ਵਿੱਚੋਂ ਚੈੱਕ ਆਊਟ ਕਰ ਲਿਆ ਤੇ ਅਸੀਂ ਹੁਣ ਜਾ ਰਹੇ ਹਾਂ ਵਾਪਸ ਸਟੇਸ਼ਨ ਵੱਲ, ਤੇ ਉੱਥੋਂ ਦੀ ਟ੍ਰੇਨ ਆਪਣੀ ਸਾਢੇ ਨੌ ਵਜੇ ਦਾ ਟਾਈਮ ਆਏ ਦਾ, ਤੇ ਸਿੱਧਾ ਜਾਵਾਂਗੇ ਮਹਾਰਾਸ਼ਟਰ ਟੂ ਪੰਜਾਬ। ਤੇ ਬਾਕੀ ਟ੍ਰੇਨ 'ਚ ਬਹਿ ਕੇ ਫਿਰ ਕੰਟੀਨਿਊ ਕਰਦੇ ਹਾਂ। ਸਫ਼ਰ ਬਹੁਤ ਵਧੀਆ ਰਿਹਾ ਇੱਥੇ ਦਾ ਤੇ ਵਾਪਸ ਜਾਣ ਦਾ ਬਿਲਕੁਲ ਦਿਲ ਨਹੀਂ ਕਰ ਰਿਹਾ, ਪਰ ਜਾਣਾ ਪੈਣਾ ਕਿਉਂਕਿ ਜੋ ਉੱਥੇ ਦੀਆਂ ਜ਼ਿੰਮੇਵਾਰੀਆਂ ਉੱਥੇ ਜਾ ਕੇ ਪੂਰੀਆਂ ਕਰਨੀਆਂ ਪੈਣੀਆਂ। ਤੇ ਬਾਕੀ ਫੇਰ ਜਲਦੀ ਆਵਾਂਗੇ ਤੇ ਤੁਹਾਨੂੰ ਫਿਰ ਕੁਛ ਨਾ ਕੁਛ ਨਵਾਂ ਦਿਖਾਵਾਂਗੇ। ਤੇ ਬਾਕੀ ਬਾਬਾ ਜੀ ਜਦੋਂ ਬੁਲਾਉਣਗੇ ਇੱਥੇ ਹਾਜ਼ਰੀ ਲਾਉਣ ਆਵਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਸਟੇਸ਼ਨ ਆਪਾਂ ਪਹੁੰਚ ਚੁੱਕੇ ਹਾਂ ਜੀ ਤੇ ਟ੍ਰੇਨ ਸਾਡੀ ਪਿੱਛੇ ਗਈ ਅਲੱਗ ਆ, ਸਾਡਾ ਬਾਕਸ ਆ ਪਿੱਛੇ ਜਿਹਦੇ ਵਿੱਚ ਆਪਾਂ ਐਂਟਰ ਕਰਨਾ। ਤੇ ਸਾਢੇ ਅੱਠ ਹੋਏ ਨੇ ਤੇ ਸਾਢੇ ਨੌ ਦਾ ਟਾਈਮ ਹੈ ਸਾਡਾ ਇੱਥੋਂ ਚੱਲਣ ਦਾ। ਤੇ ਬਾਕੀ ਹੁਣ ਟ੍ਰੇਨ 'ਚ ਬੈਠਾਂਗੇ ਆਪਣੀ ਸੀਟ ਤੇ, ਤੇ ਫਿਰ ਅੱਗੇ ਜੋ ਰਸਤੇ ਵਿੱਚ ਜੋ ਵੀ ਵਿਊ ਵਧੀਆ ਹੋਣਗੇ ਕੋਸ਼ਿਸ਼ ਕਰਾਂਗੇ ਕੈਪਚਰ ਕਰਕੇ ਤੁਹਾਨੂੰ ਸਾਰੇ ਦਿਖਾਈਏ। ਤੇ ਆਜੋ ਚੱਲਦੇ ਹਾਂ। ਲਓ ਜੀ, ਟ੍ਰੇਨ ਸਾਡੀ ਚੱਲਣੀ ਹੈ ਜੀ ਸਾਢੇ ਨੌ ਤੇ ਅਸੀਂ ਪਹਿਲਾਂ ਨਾਸ਼ਤਾ ਪਾਣੀ ਕਰ ਲਈਏ। ਤੇ ਆਹ ਸਾਡੇ ਪਏ ਨੇ ਪਰੌਂਠੇ ਤੇ ਸਪੈਸ਼ਲ ਹਜੂਰ ਸਾਹਿਬ ਦੀ ਗੁੜ ਵਾਲੀ ਚਾਹ ਅਸੀਂ ਨਾਲ ਕੈਰੀ ਕੀਤੀ ਹੈ ਕੈਟਲ ਦੇ ਵਿੱਚ, ਤੇ ਹੁਣ ਖਾ ਕੇ ਆਪਾਂ ਕੰਟੀਨਿਊ ਕਰਦੇ ਹਾਂ। ਲਓ ਜੀ, ਗੱਡੀ ਸਾਡੀ ਪੂਰੀ ਸਾਢੇ ਨੌ ਵਜੇ ਚੱਲ ਪਈ ਹੈ ਤੇ ਹੁਣ ਅਸੀਂ ਜਾ ਰਹੇ ਹਾਂ ਆਪਣੀ ਮੰਜ਼ਿਲ ਵੱਲ ਵਾਪਸ। ਤੇ ਬਾਕੀ ਰਾਹ ਦੇ ਵਿੱਚ ਜੋ ਕੋਈ ਵਧੀਆ ਵੀ ਆਊਗਾ ਤੁਹਾਨੂੰ ਆਪਾਂ ਨਾਲ ਨਾਲ ਦਿਖਾਉਂਦੇ ਰਵਾਂਗੇ, ਤੇ ਤੁਸੀਂ ਜੁੜੇ ਰਹੋ Deep Wahra YouTube channel official ਤੇ ਲਾਈਕ ਕਮੈਂਟ ਕਰਿਓ ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰਿਓ। ਤੇ ਜੇ ਉਹ ਵਧੀਆ ਲੱਗੀਆਂ ਚੀਜ਼ਾਂ ਉਹ ਸਾਨੂੰ ਕਮੈਂਟ ਕਰਕੇ ਦੱਸਿਓ, ਤੇ ਜੇ ਕੋਈ ਉੱਪਰ ਥੱਲੇ ਹੋਈ ਗੱਲ ਉਹ ਵੀ ਕਮੈਂਟ ਕਰਕੇ ਦੱਸਿਓ। ਲਓ ਜੀ, ਵਿਊ ਚੈੱਕ ਕਰੋ ਜੀ ਪੁਲ ਦਾ। ਲਓ ਜੀ, ਦੇਖੋ ਬਾਹਰ ਕਿੰਨਾ ਸੋਹਣਾ ਵਿਊ ਨਜ਼ਰ ਆ ਰਿਹਾ, ਚਾਰੋਂ ਪਾਸੇ ਹਰਿਆਲੀ ਹਰਿਆਲੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਬਾਹਰ ਨਜ਼ਰ ਆ ਰਿਹਾ ਹਰਿਆਲੀ ਦਾ। ਕੁਦਰਤ ਵਾਕਈ ਆਪਣੇ ਆਪ 'ਚ ਬੇਮਿਸਾਲ ਹੈ। ਲਓ ਜੀ, ਚੈੱਕ ਕਰੋ ਬਾਹਰ ਸੋਲਰ ਪੈਨਲ ਚੈੱਕ ਕਰੋ ਜੀ, ਸਾਰੇ ਮੈਦਾਨ ਦੇ ਵਿੱਚ ਸੋਲਰ ਪੈਨਲ ਹੀ ਸੋਲਰ ਪੈਨਲ ਲਾਏ ਪਏ ਇਹਨਾਂ ਨੇ। ਸਾਰੇ ਪਾਸੇ ਸੋਲਰ ਪੈਨਲ ਲਾਏ ਹੋਏ ਇਹਨਾਂ ਨੇ ਮੈਦਾਨ 'ਚ। ਲਓ ਜੀ, ਦੇਖੋ ਤੁਸੀਂ ਬਾਹਰ ਦੇ ਨਜ਼ਾਰੇ ਤੇ ਰੋਡ ਤੇ ਸਾਹਮਣੇ ਟਰੱਕ ਜਾ ਰਿਹਾ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਪਹਾੜੀਆਂ, ਤੇ ਦੇਖੋ ਕਿੰਨਾ ਸੋਹਣਾ ਵਿਊ ਲੱਗ ਰਿਹਾ। ਅਸੀਂ ਬੈਠੇ ਹੋਏ ਆ ਰੇਲ ਦੇ ਵਿੱਚ ਤੇ ਬਾਹਰ ਦੇਖੋ ਕਿੰਨੇ ਸੋਹਣੇ ਪਹਾੜ ਨੇ ਤੇ ਹਰਿਆਲੀ ਕਿੰਨੀ ਸੋਹਣੀ ਹੈ। ਕੁਦਰਤ ਆਪਣੇ ਵੱਖਰੇ ਨਜ਼ਾਰੇ ਸਾਨੂੰ ਦਿਖਾ ਰਹੀ ਹੈ।
ਤੇ ਤੁਸੀਂ ਜੁੜੇ ਹੋਏ ਹੋ deep wahra ਦੇ YouTube official channel ਦੇ ਨਾਲ, ਤੇ ਇਦਾਂ ਹੀ ਜੁੜੇ ਰਹੋ ਤੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਰਹੋ। ਲਓ ਜੀ, ਵੇਖੋ ਬਾਹਰ ਦਾ ਵਿਊ ਜਿਹੜਾ ਲੋਕੀ ਗਿਆ, ਬਹੁਤ ਸੋਹਣਾ ਵਿਊ ਤੁਹਾਨੂੰ ਦਿਖਾਉਣਾ ਸੀਗਾ, ਪਰ ਹੁਣ ਟਿੱਬੇ ਜੇ ਆ ਗਏ ਆ, ਤੇ ਟਿੱਬੇ ਜਦੋਂ ਖਤਮ ਹੋਣਗੇ ਤੇ ਫੇਰ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਹਾਂਜੀ ਦੋਸਤੋ, ਤੇ ਹੋ ਗਈ ਹੈ ਨਵੀਂ ਸਵੇਰ, ਤੇ ਬਾਹਰ ਦਾ ਤੁਸੀਂ ਵਿਊ ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਹਰਿਆਲੀ ਨਾਲ ਭਰਿਆ ਹੋਇਆ, ਤੇ ਵਿੱਚ ਕੁਝ ਪਹਾੜੀ ਇਲਾਕਾ ਤੇ ਕੁਝ ਆ ਰਿਹਾ ਮੈਦਾਨੀ ਇਲਾਕਾ, ਤੇ ਤੁਸੀਂ ਵੇਖ ਸਕਦੇ ਹੋ ਬਾਹਰ ਦਾ ਵਿਊ। ਤੇ ਬਹੁਤ ਹੀ ਸੋਹਣਾ ਜਿਹੜਾ ਹੈਗਾ ਸਫ਼ਰ ਸਾਡਾ ਜਾ ਰਿਹਾ, ਤੇ ਕਾਫੀ ਰੋਮਾਂਚ ਭਰਿਆ ਤੇ ਕਾਫੀ ਐਕਸਾਈਟਮੈਂਟ ਦੇ ਨਾਲ ਅਸੀਂ ਇਹ ਸਫ਼ਰ ਇੰਜੋਏ ਕੀਤਾ। ਤੇ ਉਹ ਤੁਸੀਂ ਦੇਖ ਸਕਦੇ ਹੋ ਬਾਹਰ ਕਿੰਨਾ ਸੋਹਣਾ ਵਿਊ ਆ ਰਿਹਾ। ਲਓ ਜੀ, ਪੁਲ ਦਾ ਵਿਊ ਚੈੱਕ ਕਰੋ ਜੀ, ਦਰਿਆ ਦੇ ਉੱਪਰੋਂ ਦੀ ਲੰਘ ਰਹੇ ਹਾਂ ਆਪਾਂ ਜੀ। ਲਓ ਜੀ, ਵੇਖੋ ਜੀ ਚੰਬਲ ਦੀਆਂ ਘਾਟੀਆਂ, ਤੇ ਕਹਿੰਦੇ ਸ਼ਾਇਦ ਕਦੇ ਡਾਕੂ ਵਰਪਨ ਇਹਨਾਂ ਚੰਬਲ ਦੀਆਂ ਘਾਟੀਆਂ ਵਿੱਚ ਰਿਹਾ ਕਰਦਾ ਸੀਗਾ, ਤੇ ਉਥੋਂ ਦੀ ਹੀ ਸਾਡੀ ਟ੍ਰੇਨ ਲੰਘਦੀ ਪਈ ਹੈ। ਲਓ ਜੀ, ਹੁਣ ਆਪਾਂ ਖਾਵਾਂਗੇ ਮਥੁਰਾ ਜੰਕਸ਼ਨ ਦੀਆਂ ਪੂੜੀਆਂ ਤੇ ਨਾਲ ਪੀਵਾਂਗੇ ਮਿੱਠੀ ਲੱਸੀ। ਬਾਹਰ ਚੈੱਕ ਕਰੋ ਤੁਸੀਂ ਕਿੰਨੀਆਂ ਸਾਰੀਆਂ ਜੇਸੀਬੀ ਲੋਡ ਹੋਈਆਂ ਹੋਈਆਂ ਨੇ ਜੀ ਲੋਡ ਵਾਲੀ ਰੇਲ ਗੱਡੀ ਤੇ, ਤੁਸੀਂ ਦੇਖ ਸਕਦੇ ਹੋ। ਕਰ ਗਏ ਆ ਹੁਣ ਆਪਾਂ ਪੰਜਾਬ ਐਂਟਰ, ਤੇ ਅੰਬਾਲੇ ਸ਼ਹਿਰ ਚੋਂ ਆਪਾਂ ਨਿਕਲ ਕੇ ਹੁਣ ਰਾਜਪੁਰੇ ਐਂਟਰ ਕਰ ਰਹੇ ਹਾਂ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ ਬਾਹਰ ਦਾ ਵਿਊ। ਉਹ ਦੇਖੋ ਜੀ ਸਾਹਮਣੇ ਮਾਲ ਗੱਡੀ ਜਾ ਰਹੀ ਹੈ ਜੀ, ਗੱਡੀ ਸਾਡੀ ਜਾ ਰਹੀ ਹੈ, ਮਾਲ ਗੱਡੀ ਤਾਂ ਖੜੀ ਹੈ। ਤੇ ਲਓ ਜੀ, ਹੁਣ ਆਪਾਂ ਖੰਨਾ ਕਰ ਚੁੱਕੇ ਹਾਂ ਕ੍ਰੋਸ, ਤੇ ਆਪਾਂ ਲੁਧਿਆਣੇ ਪਹੁੰਚ ਜਾਣਾ ਪੂਰੇ ਸੱਤ ਵਜੇ। ਤੇ ਬਾਹਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਸਾਰਾ। ਤੇ ਲਓ ਜੀ, ਅਸੀਂ ਹੁਣ ਕ੍ਰੋਸ ਕਰ ਲਿਆ ਜੀ ਸਾਹਨੇਵਾਲ, ਤੇ ਹੁਣ ਪਹੁੰਚਾਂਗੇ ਆਪਾਂ ਦਸ ਤੋਂ ਪੰਦਰਾਂ ਮਿੰਟ ਵਿੱਚ ਲੁਧਿਆਣੇ। ਤੇ ਲੁਧਿਆਣੇ ਪਹੁੰਚ ਕੇ ਅਸੀਂ ਵਲੌਗ ਦਾ ਕਰਾਂਗੇ ਐਂਡ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ। ਲਓ ਜੀ, ਬਾਹਰ ਤੁਸੀਂ ਦੇਖ ਸਕਦੇ ਹੋ ਜੀ ਕੰਟੇਨਰ, ਇਹ ਹੈਗੀ ਜੀ ਲੁਧਿਆਣੇ ਦੇ ਬਾਹਰ-ਬਾਹਰ ਜਿਹੜੀ ਬੰਦਰਗਾਹ, ਇਹ ਉੱਥੇ ਕੰਟੇਨਰ ਨੇ ਜਿਹੜੇ ਆ ਸਾਰੇ ਉਹ ਪਏ ਹੁੰਦੇ ਨੇ, ਇੱਥੋਂ ਸ਼ਿਪਮੈਂਟਾਂ ਲੋਡ ਹੁੰਦੀਆਂ ਸਾਰੀਆਂ।
ਤੇ ਲਓ ਜੀ, ਪਹੁੰਚ ਗਏ ਆਪਾਂ ਲੁਧਿਆਣਾ ਸਟੇਸ਼ਨ ਤੇ ਹੁਣ ਜਾ ਰਹੇ ਆਪਾਂ ਸਟੇਸ਼ਨ ਤੋਂ ਬਾਹਰ ਤੇ ਜਾਵਾਂਗੇ ਹੁਣ ਆਪਾਂ ਘਰ ਨੂੰ। ਤੇ ਤੁਸੀਂ ਜੋ ਜੋ ਵਲੌਗ 'ਚ ਵਧੀਆ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਲਓ ਜੀ, ਹੁਣ ਅਸੀਂ ਬਹਿ ਗਏ ਹਾਂ ਗੱਡੀ ਵਿੱਚ ਤੇ ਜਾ ਰਹੇ ਹਾਂ ਘਰ ਨੂੰ ਆਪਣੇ। ਤੇ ਬਹੁਤ ਵਧੀਆ ਲੱਗਿਆ ਸਫ਼ਰ ਹਜ਼ੂਰ ਸਾਹਿਬ ਦਾ ਤੇ ਸਾਰਾ ਜੋ ਮਹਾਰਾਸ਼ਟਰ ਕਰਨਾਟਕ ਦਾ ਸਫ਼ਰ ਬਹੁਤ ਵਧੀਆ ਰਿਹਾ ਸਾਡਾ। ਤੇ ਤੁਸੀਂ ਵਲੌਗ ਨੂੰ ਦੇਖਿਓ ਐਂਡ ਤੱਕ ਤੇ ਦੱਸਿਓ ਕੀ ਕੀ ਤੁਹਾਨੂੰ ਵਧੀਆ ਲੱਗਿਆ। ਜੇ ਕੋਈ ਗਲਤੀ ਮਲਤੀ ਹੋਈ ਤੇ ਮਾਫ ਕਰਿਓ ਤੇ ਚੈਨਲ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਤੁਹਾਡਾ ਆਪਣਾ deep wahra, ਲਵ you, ਸ਼ੁਕਰੀਆ।